nationalpark ਤੇ ਆਹ ਵਾਲਾ ਜਿਹੜਾ ਰਸਤਾ ਹੈਗਾ, ਇਹ ਹੈਗਾ ਬੰਜਰ ਵਾਲਾ, ਤੇ ਜਿਹੜਾ ਆਹ ਵਾਲਾ ਰਸਤਾ ਆਉਂਦਾ, ਇਹ ਜਾਂਦਾ ਸਰਚੀ ਵਾਲਾ। ਤੇ ਸਰਚੀ ਅੱਗੇ ਆ ਇੱਕ ਚੋਈ, ਸ਼ਾਇਦ ਕੋਈ waterfall ਇੱਕ ਅੱਗੇ, ਉਹ ਵੀ ਆਪਾਂ ਦੇਖਣ ਚੱਲਾਂਗੇ। ਤੇ ਉਹ ਵਾਲਾ ਰਸਤਾ ਇਹ। ਆਪਾਂ ਜਿਹੜੀ ਇਹ ਜਗ੍ਹਾ ਖੜ੍ਹੇ ਹਾਂ, ਮਤਲਬ nationalpark, ਉਹ ਬੰਜਰ ਤੋਂ ਤਕਰੀਬਨ 5-6 ਕਿਲੋਮੀਟਰ ਹੈਗਾ। ਤੇ ਮੈਪ 'ਤੇ ਵੱਧ ਘੱਟ ਦਿਖਾਉਂਦਾ ਕਈ ਵਾਰੀ, ਬਸ 5 ਕਿਲੋਮੀਟਰ ਦਾ ਅੰਦਾਜ਼ਾ ਹੈਗਾ ਵੀ 5 ਕਿਲੋਮੀਟਰ ਹੈਗਾ ਗਾ। ਤੇ ਅੱਗੇ ਜਿਹੜਾ waterfall ਉਹ ਅੱਗੇ ਆਪਾਂ ਦੇਖਣ ਜਾਵਾਂਗੇ। ਉਹ ਇੱਥੋਂ ਪੁੱਛਿਆ ਸੀਗਾ ਕਿਸੇ ਨੂੰ ਲੋਕਲ, ਤੇ ਉਹ ਕਹਿੰਦੇ ਵੀ ਇੱਥੋਂ 2-3 ਕਿਲੋਮੀਟਰ ਹੋਊਗਾ ਅੰਦਾਜ਼ਾ ਗਾ। ਤੇ ਹੁਣ ਆਪਾਂ ਇਹਦੀ ਟਿਕਟ ਵਗੈਰਾ ਲੈਂਦੇ ਹਾਂ nationalpark ਦੀ, ਤੇ ਟਿਕਟ ਲੈਣ ਤੋਂ ਬਾਅਦ ਆਪਾਂ ਅੰਦਰ ਚੱਲਦੇ ਹਾਂ ਤੇ ਉਹਦਾ ਵਿਊ ਦੇਖਦੇ ਹਾਂ। ਗ੍ਰੇਟ ਹਿਮਾਲਿਆ nationalpark ਦੀ ਜਿਹੜੀ ਟਿਕਟ ਆ, ਉਹ ਹੈਗੀ 40 ਰੁਪਈਆਂ ਦੀ, ਮਤਲਬ ਦੋ ਬੰਦੇ ਦੀ, ਇੱਕ ਪਰਸਨ ਦੀ 20 ਰੁਪਏ, ਤੇ ਅਸੀਂ ਦੋ ਜਾਣੇ ਸੀਗੇ, 40 ਰੁਪਏ ਲੱਗੇ ਨੇ। ਤੇ ਟਿਕਟ ਲੈ ਕੇ ਆਪਾਂ ਅੰਦਰ ਚੱਲਦੇ ਹਾਂ। ਆਹ ਵਾਲਾ ਆਰਟ ਇੱਥੇ ਬਹੁਤ ਖੂਬਸੂਰਤ ਤਰੀਕੇ ਨਾਲ ਬਣਾਇਆ ਹੈਗਾ, ਲੱਗਦਾ ਐ ਸੱਚੀ ਖੜ੍ਹੇ ਨੇ ਬੰਦੇ। ਤੇ ਇਹਦੇ ਵਿੱਚ ਦਰਸਾਇਆ ਹੋਇਆ ਵੀ ਉਹ ਲੱਕੜ ਵੱਢਣ ਆ ਰਹੇ ਨੇ ਤੇ ਇਹਨਾਂ ਨੇ ਇਹਨੂੰ ਰੋਕਿਆ ਹੋਇਆ ਵੀ ਲੱਕੜ ਨਹੀਂ ਵੱਢਣੀ, ਦਰੱਖਤਾਂ ਨੂੰ ਬਚਾਉਣਾ ਗਾ। ਕਿਸੇ ਨਾ ਕਿਸੇ ਸੰਦੇਸ਼ ਦਿੱਤਾ, ਹਰੇਕ ਚੀਜ਼ ਦਾ ਕੋਈ ਨਾ ਕੋਈ ਸੰਦੇਸ਼ ਹੁੰਦਾ ਗਾ, ਇਹਨਾਂ ਨੇ ਵੀ ਸੰਦੇਸ਼ ਦਿੱਤਾ ਹੋਇਆ ਗਾ। ਉੱਪਰ ਉਹ ਲੱਗੇ ਹੋਏ ਨੇ, ਉਹ ਬੂਟੇ ਲਾ ਰਹੇ ਨੇ। ਆਹ ਵਾਲੀ ਜਿਹੜੀ ਹਿਰਨ ਹੈਗੀ, ਇਹਤੇ ਲਿਖ ਕੇ ਲਾਇਆ ਹੋਇਆ ਇਹਨਾਂ ਨੇ ਬਾਰਕਿੰਗ ਡੀਅਰ, ਤੇ ਇਹਦੇ ਵਿੱਚ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਵੀ ਇਹ ਕੁੱਤੇ ਦੀ ਭੌਂਕਣ, ਜਿਵੇਂ ਕੁੱਤਾ ਭੌਂਕਦਾ ਹੁੰਦਾ ਉਹਦੇ ਵਰਗੀ ਆਵਾਜ਼ ਕੱਢਦੇ ਨੇ ਇਹ। ਤੇ ਇਹਦੇ ਵਿੱਚ ਚਮਕਦਾਰ ਤੇ ਲਾਲ ਭੂਰੇ ਰੰਗ ਹੁੰਦੇ ਨੇ, ਮਤਲਬ ਦੋ ਤਿੰਨ ਰੰਗਾਂ ਦਾ ਹੁੰਦਾ ਇਹ ਹਿਰਨ। ਤੇ ਇਹ ਕਹਿੰਦੇ ਵੀ ਇਹ ਦੋ ਲਲਾਟ ਲਕੀरें ਚਿਹਰੇ ਪਰ ਅੱਛੀ ਤਰ੍ਹਾਂ ਸੇ ਵਿਕਸਿਤ ਹੋਤੀ ਹੈ। ਅੱਛਾ, ਲਕੀਰਾਂ ਹੁੰਦੀਆਂ ਨੇ ਇਹਦੇ ਚਿਹਰੇ 'ਤੇ। ਤੇ ਇਹ ਕਹਿੰਦੇ ਵੀ ਲੰਬੇ ਇਹਦੇ ਕੋਲੇ 5, 6, 7 ਵਰਗ ਕਿਲੋਮੀਟਰ ਦੀ ਸੀਮਾ ਹੁੰਦੀ ਹੈ। ਵੀ ਇਹ ਸੁਗੰਧ, ਮਤਲਬ ਇੱਕ ਦੁਰਗੰਧ, ਇੱਕ ਐਂ ਲੈ ਲਈਏ, ਕਹਿ ਲਈਏ ਵੀ ਦੁਰਗੰਧ ਇਹ ਪਛਾਣ ਲੈਂਦੇ ਦੂਰੋਂ 6-7 ਕਿਲੋਮੀਟਰ ਤੋਂ। ਪਾਰਕ ਦੇ ਵਿੱਚ ਉਹੀ ਗੱਲ ਆ ਵੀ ਜਿਵੇਂ ਦੱਸਿਆ ਹੋਇਆ ਵੀ ਇੱਥੇ ਬੰਦਾ ਟਾਈਮ ਸਪੈਂਡ ਕਰਨ ਲਈ ਜਾਂ ਰਿਲੈਕਸ ਹੋਣ ਲਈ ਬੰਦਾ ਆਉਂਦਾ ਗਾ, ਜਾਂ ਕਹਿ ਲਈਏ ਵੀ ਇੱਥੇ ਸਾਈਡ 'ਤੇ ਜਿਵੇਂ ਪਾਣੀ ਵਗੀ ਜਾਂਦਾ ਨਾ, ਨਦੀ ਵਗੀ ਜਾਂਦੀ ਆ, ਨਦੀ ਕੋਲੇ ਬੈਠਣਾ ਜਾਂ ਇੱਥੇ ਬਹਿ ਕੇ ਟਾਈਮ ਸਪੈਂਡ ਕਰਨਾ, ਉਵੇਂ ਕਰ ਸਕਦਾ ਗਾ। ਦੇਖਣ ਨੂੰ ਕੀ ਇਹਦੇ ਵਿੱਚ ਜਾਣਕਾਰੀ ਦਿੱਤੀ ਹੋਈ ਹੈ, ਜਿਵੇਂ ਆਹ ਪਸ਼ੂ ਪੰਛੀਆਂ ਬਾਰੇ ਦੱਸਿਆ ਹੋਇਆ, ਆਹ ਬੋਰਡ ਲੱਗਿਆ ਹੋਇਆ, ਤੇ ਉਹ ਸਾਹਮਣੇ ਪੰਛੀ ਨੇ ਉੱਥੇ ਰੱਖਿਆ ਹੋਇਆ ਬੋਰਡ, ਮਤਲਬ ਜਾਣਕਾਰੀ ਦਿੱਤੀ ਹੋਈ ਆ ਵੀ ਕਿਹੜਾ ਪੰਛੀ ਕਿੱਥੇ ਪਾਇਆ ਜਾਂਦਾ ਤੇ ਉਹਦੀ ਕੀ ਕੈਟਾਗਰੀ ਆ, ਉਹਦਾ ਵਜ਼ਨ ਵਗੈਰਾ ਤੇ ਉਹਦੀ ਖਾਸੀਅਤ ਕੀ ਆ। ਉੱਪਰ ਲਿਖ ਕੇ ਵੀ ਲਾਇਆ ਹੋਇਆ ਵੀ don't touch, touch ਨਹੀਂ ਕਰਨਾ ਕੋਈ ਚੀਜ਼ ਨੂੰ ਇਹਨਾਂ ਨੇ। ਤੇ ਬਾਕੀ ਇੱਦਾਂ ਜਿਵੇਂ ਆ ਬਣੇ ਹੋਏ ਨੇ, ਇਹਨਾਂ ਨੇ ਇੱਕ ਮੂਰਤੀਆਂ ਬਣਾਈਆਂ ਹੋਈਆਂ ਪੰਛੀਆਂ ਦੀਆਂ, ਲੱਗਦਾ ਦੇਖਣ ਨੂੰ ਆਇਆ ਹੁੰਦਾ ਵੀ ਓਰੀਜਨਲ ਨੇ, ਪਰ ਇਹ ਡੁਪਲੀਕੇਟ ਨੇ ਸਾਰੇ। ਬਸ ਇੱਕ ਐਕਸਪਲੇਨ ਕੀਤਾ ਹੋਇਆ ਹੈਗਾ ਕਿਸ ਹਿਸਾਬ ਨਾਲ ਇਹਨਾਂ ਨੇ ਹੈ।
ਜਮਾ ਇਹ ਉੱਪਰ ਉੱਪਰ ਤੱਕ ਚਲੇ ਜਾਣਾ ਨਾ, ਉੱਪਰਲਾ ਦਿਖੂ ਆਪਾਂ ਨੂੰ ਹਨਾ।
ਹਾਂ।
ਚਲੇ ਜਾਣਾ।
ਪਾਰਕ ਕਾਫੀ ਏਰੀਏ 'ਚ ਫੈਲਿਆ ਹੋਇਆ ਹੈਗਾ। ਪਾਰਕ ਦੇ ਵਿੱਚ ਅੱਗੇ ਵੀ ਮਤਲਬ ਹੈਗੀਆਂ ਸੀੜੀਆਂ ਵਗੈਰਾ ਬਣੀਆਂ ਹੋਈਆਂ ਨੇ, ਤੇ ਇੱਧਰ ਦੀ ਵੀ ਰਸਤਾ ਜਾਂਦਾ ਹੈਗਾ ਥੱਲੇ ਦੀ, ਤੇ ਆਪਾਂ ਇੱਧਰ ਦੀ ਆਏ ਹਾਂ ਬਿਲਕੁਲ। ਤੇ ਆਪਾਂ ਇੱਧਰ ਨੂੰ ਜਾ ਕੇ ਹੁਣ ਸਿੱਧਾ ਹੋਰ ਉੱਪਰ ਚੱਲਾਂਗੇ, ਤੇ ਉੱਥੇ ਕੁਝ ਵਿਊ ਬਣੇ ਹੋਏ ਨੇ ਫੋਟੋ ਵਗੈਰਾ ਕਰਨ ਲਈ ਤੇ ਦੇਖਣ ਲਈ। ਆਪਾਂ ਉੱਪਰ ਚੱਲਾਂਗੇ ਤੇ ਉੱਪਰੋਂ ਫਿਰ ਇੱਧਰ ਵਾਪਸ ਆ ਕੇ ਜਿਹੜੀਆਂ ਵੀ ਲੋਕੇਸ਼ਨਾਂ ਇੱਥੇ ਮਤਲਬ ਦੇਖਣ ਦੀ ਜਗ੍ਹਾ ਹੈਗੀ ਹੋਰ, ਉਹ ਆਪਾਂ ਕਵਰ ਕਰਾਂਗੇ। ਪਾਰਕ ਜਦੋਂ ਉੱਪਰ ਆਉਣਾ ਤਾਂ ਇੱਥੇ ਲਿਖ ਕੇ ਲਾਇਆ ਹੋਇਆ ਸਸਪੈਂਸ਼ਨ ਬ੍ਰਿਜ, ਤੇ ਇੱਕ ਆਹ ਵਾਲਾ ਬ੍ਰਿਜ ਬਣਿਆ ਹੋਇਆ ਲੱਕੜ ਦਾ ਸਾਰਾ, ਤੇ ਇਹਦੇ ਲੋਕ ਖੜ੍ਹ ਕੇ ਫੋਟੋਆਂ ਵਗੈਰਾ ਬਣਾ ਰਹੇ, ਖਿੱਚ ਰਹੇ ਨੇ ਤੇ ਵੀਡੀਓ ਵਗੈਰਾ ਬਣਾ ਰਹੇ ਨੇ। ਤੇ ਆ ਜਾਂਦੀਆਂ ਪੌੜੀਆਂ ਦੀਆਂ, ਪੌੜੀਆਂ ਚੜ੍ਹ ਕੇ ਆਪਾਂ ਵੀ ਥੋੜ੍ਹਾ ਜਿਹਾ ਫੋਟੋ ਵਾਲਾ ਕੀੜਾ ਕੱਢਿਆ ਹੀ ਅੱਜ। ਕਿਆ ਬਾਤ ਆ, ਕਾਫੀ ਵਧੀਆ ਵਿਊ ਆ, ਘੈਂਟ ਵਿਊ ਯਾਰ ਪੂਰਾ। ਸਾਹਮਣੇ ਜਿਹੜੇ ਤੁਸੀਂ ਨਦੀ ਦੇਖ ਰਹੇ ਹੋ, ਇਹ ਆਉਂਦੀ ਆ tirthan valley. ਇਹ ਅਸਲ 'ਚ ਸਾਰਾ ਏਰੀਆ ਤੀਰਥ ਵੈਲੀ ਹੈਗਾ, tirthan valley. ਤੇ ਇਹ ਆਉਂਦੀ ਆ ਉੱਪਰੋਂ ਗਲੇਸ਼ੀਅਰ ਤੋਂ, tirthan ਗਲੇਸ਼ੀਅਰ ਤੋਂ। ਹੋ ਸਕਦਾ ਨਾਮ ਲੈਣ 'ਚ ਕੋਈ ਗੜਬੜ ਹੋਵੇ ਜਾਂ ਉਹ ਗਲਤ ਹੋਈਏ, ਤਾਂ ਜੇ ਕਿਸੇ ਨੂੰ ਪਤਾ ਹੋਇਆ ਜ਼ਰੂਰ ਦੱਸਿਓ। ਵੈਸੇ tirthan ਗਲੇਸ਼ੀਅਰ ਹੀ ਹੈਗਾ। ਤੇ ਇਹ ਮਤਲਬ ਨਦੀ ਦਾ ਇਹ ਹੈ ਸਿਸਟਮ ਵੀ ਜਿੱਥੇ ਜਿੱਥੇ ਦੀ tirthan valley ਨਦੀ ਲੰਘਦੀ ਆ, ਤਾਂ ਉਹ ਸਾਰਾ tirthan valley ਦੇ ਅੰਡਰ ਹੀ ਆਉਂਦਾ ਗਾ, ਜਿੱਥੋਂ ਦੀ tirthan ਨਦੀ ਲੰਘਦੀ ਹੈਗੀ। ਤੇ ਇੱਥੋਂ ਦੇ ਲੋਕ ਇਹ ਨਦੀ ਨੂੰ ਪਵਿੱਤਰ ਮੰਨਦੇ ਨੇ, ਤਾਂ ਕਰਕੇ ਮਤਲਬ ਇਹ ਇਸ ਟਾਈਮ ਆਪਾਂ ਹੁਣ tirthan valley 'ਤੇ ਖੜ੍ਹੇ ਆਂਗੇ। ਤੇ ਪਹਿਲਾਂ ਆਪਾਂ ਗਏ ਸੀ jibhivalley, ਉਹ ਵਾਲਾ ਏਰੀਆ ਅਲੱਗ ਸੀ, ਇਹ ਵਾਲਾ ਏਰੀਆ ਅਲੱਗ ਆ। ਪਾਰਕ ਦੇ ਵਿੱਚ ਬੱਚਿਆਂ ਲਈ ਨਾ ਝੂਲੇ ਵਗੈਰਾ ਵੀ ਲੱਗੇ ਹੋਏ ਨੇ, ਝੂਟੇ ਮਾਟੇ ਲੈਣ ਲਈ ਝੂਲੇ ਲੱਗੇ ਹੋਏ ਨੇ। ਟੂਰਿਸਟ ਘੱਟ ਆਉਂਦੇ ਨਾ ਇੱਧਰ, ਇੱਧਰ ਟੂਰਿਸਟ ਘੱਟ ਆ, ਵੈਸੇ ਲੋਕਲ ਲੋਕ ਜ਼ਿਆਦਾ ਨੇ। ਟੂਰਿਸਟ ਸਾਨੂੰ 10 ਬੰਦੇ, 10-15 ਕੁ ਬੰਦੇ ਮਿਲੇ ਹੋਣਗੇ ਬਸ। ਆਹ ਵਾਲਾ ਨਾ ਇੱਕ ਜਾਨਵਰ ਆ ਭਰਲ, ਤੇ ਇਹ ਭਰਲ ਅਸਲ ਦੇ ਵਿੱਚ ਨਾ ਇਹ ਭੇਡ ਤੇ ਬੱਕਰੀ ਵਰਗਾ ਹੀ ਹੁੰਦਾ ਗਾ। ਉੱਪਰ ਉਹ ਡੈਮੋ ਦਿਖਾਈ ਹੋਈ ਹੈ ਕਿ ਜੇ ਆਪਾਂ ਨੂੰ ਵੀਡੀਓ 'ਚ ਦਿਖ ਰਿਹਾ ਹੋਵੇ, ਮਤਲਬ ਭੇਡ ਬੱਕਰੀ ਵਰਗੀ ਹੁੰਦਾ ਗਾ। ਤੇ ਇਹ ਕਹਿੰਦੇ ਵੀ ਇਹ ਉੱਥੇ ਖਾਣਾ ਪਸੰਦ ਕਰਦਾ ਜਿੱਥੇ ਹਰਿਆਲੀ ਜ਼ਿਆਦਾ ਹੁੰਦੀ ਆ, ਮਤਲਬ ਪਹਾੜਾਂ ਦੇ ਬਿਲਕੁਲ ਉੱਪਰ ਟੌਪ 'ਤੇ ਉਹ ਉੱਥੇ ਜਾਣਾ ਪਸੰਦ ਕਰਦਾ ਇਹ। ਤੇ ਆਹ ਦੂਸਰਾ ਹਿੰਮ ਤੇਂਦੂਆ, ਇਹਦੇ ਬਾਰੇ ਦੱਸਿਆ ਹੈਗਾ ਕਿੰਨੀ ਕੁ ਐਵਰੇਜ ਹਾਈਟ ਹੁੰਦੀ ਆ, ਤੇ ਫੀਮੇਲ ਦਾ ਕਿੰਨਾ ਵਜਨ ਹੁੰਦਾ 35 ਤੋਂ 40, ਤੇ ਮੇਲ ਦਾ 45 ਤੋਂ 55, ਤੇ ਲੈਂਥ ਵਗੈਰਾ ਇਹ ਸਾਰੀ ਦਰਸਾਇਆ ਹੋਇਆ ਉਹਨਾਂ ਨੇ, ਬੰਦਾ ਪੜ੍ਹ ਸਕਦਾ ਗਾ। ਆਹ ਵਾਲਾ ਭਾਲੂ ਇੱਕ, ਤੇ ਉੱਪਰ ਭਾਲੂ ਵੀ ਦਿਖਾਇਆ ਹੈਗਾ। ਇਹ ਕਹਿੰਦੇ ਭਾਲੂ ਦਾ ਜਿਹੜਾ ਮੂੰਹ ਹੁੰਦਾ ਗਾ ਉਹ ਚਿੱਟੇ ਰੰਗ ਦਾ ਹੁੰਦਾ ਗਾ, ਬਾਕੀ ਸਾਰਾ ਬਲੈਕ ਕਾਲੇ ਰੰਗ ਦਾ ਹੁੰਦਾ ਗਾ, ਤੇ ਚਮਕਦਾਰ ਛਾਤੀ ਹੁੰਦੀ ਆ। ਤੇ ਇਹਦੇ ਜਿਹੜੇ ਪੈਰ ਹੁੰਦੇ ਨੇ, ਪੈਰ ਕਾਫੀ ਮਜ਼ਬੂਤ ਹੁੰਦੇ ਨੇ, ਭਾਰੀ ਹੁੰਦੇ ਨੇ, ਚੌੜੇ ਹੁੰਦੇ ਨੇ, ਉਹਦੇ ਬਾਰੇ ਵੀ ਦੱਸਿਆ ਹੈਗਾ। ਮਤਲਬ ਜਾਨਵਰਾਂ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਕਿ ਜਿੱਥੇ ਇੱਕ ਲੱਗੇ ਹੋਏ ਨੇ, ਮਤਲਬ ਜਿੱਥੇ ਲਾਈ ਹੋਈ ਡੈਮੋ ਲਾਈ ਵੀ ਹੋਈ ਹੈ। ਬਾਕੀ ਕਈ ਜਗ੍ਹਾ 'ਤੇ ਵੈਸੇ ਬੋਰਡ ਵੀ ਲੱਗੇ ਹੋਏ ਨੇ, ਪਾਰਕ ਦੇ ਵਿੱਚ ਨਾ ਇੱਕ ਆਹ ਬੋਰਡ ਲੱਗੇ ਦੇਖੇ ਤੇ ਉੱਥੇ ਲਿਖਿਆ ਹੋਇਆ ਸੀਗਾ, ਜਿਵੇਂ ਆਹ ਨਾਮ ਲਿਖਿਆ ਹੋਇਆ ਚੋਰਾ ਹੈ ਨਾ, ਇਹਦੇ ਮਤਲਬ ਕਿੰਨੀ ਕੁ ਰੇਂਜ ਤੱਕ ਇਹ ਉੱਗਦਾ ਗਾ, ਇਹ ਜੜੀਆਂ ਬੂਟੀਆਂ, ਇਹਦਾ ਯੂਜ਼ ਕੀ ਹੁੰਦਾ। ਜਿਵੇਂ ਆਹ ਲਿਖਿਆ ਹੋਇਆ ਹੈਗਾ ਚੋਰਾ, ਇਹਦਾ ਟਾਈਫਾਇਡ ਲਈ ਯੂਜ਼ ਹੁੰਦਾ, ਸਟੋਮਚ ਪੇਨ ਲਈ, ਤੇ ਆਹ ਵਾਲਾ ਪਾਰਟ ਯੂਜ਼ਡ ਰੂਟ ਐਲਟੀਟਿਊਡ ਰੇਂਜ 2500 ਤੋਂ 3500 ਮੀਟਰ, ਠੀਕ ਆ, ਅਸਥਮਾ ਤੇ ਸਕਿਨ ਪ੍ਰੋਬਲਮ ਲਈ। ਮਤਲਬ ਇਹਨਾਂ ਨੇ ਲਾਈਆਂ ਹੋਈਆਂ ਜੜੀਆਂ ਬੂਟੀਆਂ ਇੱਥੇ ਅੰਦਰ ਵੀ। ਆਹ ਜਿੰਨਾ ਏਰੀਆ ਆਪਾਂ ਦੇਖ ਰਹੇ ਹਾਂ ਸਾਰਾ ਇੱਥੇ ਜੜੀਆਂ ਬੂਟੀਆਂ ਲਾਈਆਂ ਹੋਈਆਂ ਨੇ ਇਹਨਾਂ ਨੇ, ਪਰ ਇੱਥੇ ਇਹਨਾਂ ਨੇ ਲਾਈ ਹੋਈ ਹੈ, ਸੰਗਲੀ ਲਾਈ ਹੋਈ ਆ ਵੀ ਅੱਗੇ ਨਾ ਕੋਈ ਜਾਵੇ ਇੱਥੇ। ਪਰ ਆਹ ਸੰਗਲੀ ਕਿਸੇ ਨੇ ਤੋੜਤੀ ਸ਼ਾਇਦ, ਆਹ ਸੰਗਲੀ ਇੱਧਰੋਂ ਟੁੱਟੀ ਹੋਈ ਆ, ਉੱਧਰੋਂ ਸੰਗਲੀਆਂ ਸਹੀ ਨੇ। ਤੇ ਸਾਰੀਆਂ ਮਤਲਬ ਆਹ ਲਾਈਨ 'ਚ ਵੀ ਪੰਜ ਕੁ ਦਵਾਈਆਂ, ਪੰਜ ਕੁ ਇੱਧਰ ਜੜੀਆਂ ਬੂਟੀਆਂ ਲਾਈਆਂ ਹੋਈਆਂ ਨੇ। ਪਾਰਕ ਦੇ ਅੰਦਰ ਅੰਦਰ ਆਪਾਂ ਨਾ ਉਹ ਚੜ੍ਹਾਈ ਗਏ ਸੀ ਉੱਪਰ ਨੂੰ, ਤੇ ਉੱਪਰ ਆਪਾਂ ਜਾ ਕੇ ਆ ਰਹੇ ਹਾਂ ਆਪਾਂ ਵਾਪਸੀ ਇੱਧਰ ਦੀ, ਆਹ ਵਾਲਾ ਰਸਤਾ, ਤੇ ਇੱਧਰ ਦੀ ਆ ਰਸਤਾ ਪੂਰਾ ਵਧੀਆ ਰਸਤਾ ਬਣਿਆ ਹੋਇਆ ਹੈਗਾ। ਤੇ ਨਾਲ ਹੀ ਇੱਧਰ ਨਦੀ, ਤੇ ਨਦੀ ਦੇ ਨਾਲ ਪੂਰੀ ਸ਼ਾਂਤੀ ਤੇ ਮਾਹੌਲ ਇੱਕ ਨੰਬਰ। jibhi ਨਾ ਅਸਲ ਦੇ ਵਿੱਚ ਆਪਣੇ ਡਿਪੈਂਡ ਕਰਦਾ ਵੀ ਕਿੰਨੇ ਦਿਨ 'ਚ ਦੇਖਣਾ ਤੁਸੀਂ। 2 ਦਿਨ ਦੇ ਵਿੱਚ ਵੀ ਬੰਦਾ ਕਵਰ ਕਰ ਸਕਦਾ, 3 ਦਿਨ ਦੇ ਵਿੱਚ ਵੀ ਬੰਦਾ ਕਵਰ ਕਰ ਸਕਦਾ। ਤਾਂ ਵੱਧ ਤੋਂ ਵੱਧ ਤਾਂ 2-3 ਦਿਨ ਹੁੰਦੇ ਨੇ, 2 ਦਿਨ ਦੇ ਵਿੱਚ ਵੀ ਬੰਦਾ ਕਵਰ ਕਰ ਸਕਦਾ ਆਰਾਮ ਨਾਲ। ਤੇ ਬਾਕੀ ਜੇ ਉਵੇਂ ਖੁੱਲ੍ਹਾ ਟਾਈਮ ਚਾਹੀਦਾ ਹੋਵੇ ਤਾਂ ਖੁੱਲ੍ਹੇ ਟਾਈਮ 'ਚ ਬੰਦਾ ਜਿੰਨਾ ਮਰਜ਼ੀ ਦਿਨ ਲਾਵੇ, ਕਿਉਂਕਿ ਕਈ ਲੋਕ ਕੀ ਕਰਦੇ ਨੇ, ਜਿਵੇਂ ਉਹ 360 ਡਿਗਰੀ ਵਿਊ ਸੀਗਾ, ਉਹਦੇ ਲਈ ਇੱਕ ਦਿਨ ਉਹਨਾਂ ਨੇ ਸਪੈਸ਼ਲ ਅਲੱਗ ਕੱਢਿਆ, ਦੂਜੇ ਦਿਨ ਲਈ ਰਘੂਗੜ੍ਹ ਫੋਰਟ ਲਈ ਅਲੱਗ ਕੱਢਿਆ। ਐਵੇਂ ਲੋਕ ਕਈ ਨਾ ਹਫ਼ਤਾ ਹਫ਼ਤਾ ਮਤਲਬ ਟਾਈਮ ਬਣਾਉਂਦੇ ਨੇ, ਰੂਟੀਨ ਬਣਾਉਂਦੇ ਨੇ ਆਪਦੀ। ਤੇ ਬਾਕੀ ਉਹ ਵੈਸੇ 3 ਦਿਨ ਦੇ ਵਿੱਚ jibhi ਕਵਰ ਹੋ ਜਾਂਦਾ, ਜਿਹੜੀਆਂ ਮੇਨ ਲੋਕੇਸ਼ਨ ਹੁੰਦੀਆਂ ਨੇ। ਤੇ ਜੇ ਛੋਟੇ ਛੋਟੇ ਪਿੰਡ ਵਿਊ ਵੀ ਦੇਖਣੇ ਨੇ, ਉਹਦੇ ਲਈ ਤਾਂ ਜਿੰਨਾ ਮਰਜ਼ੀ ਟਾਈਮ ਆਪਾਂ ਲੈ ਲਈਏ, ਉਹਦੇ ਲਈ ਤਾਂ ਖੁੱਲ੍ਹਾ ਟਾਈਮ ਚਾਹੀਦਾ ਹੀ ਚਾਹੀਦਾ ਹੁੰਦਾ ਗਾ। ਐਂ ਦੇਖਣ ਲਈ ਤਾਂ ਮਤਲਬ ਕਿਉਂਕਿ ਆਪਾਂ ਨੂੰ ਹਰ ਥਾਂ ਕੁਛ ਨਾ ਕੁਛ ਪਹਾੜਾਂ ਦੇ ਵਿੱਚ ਦੇਖਣ ਨੂੰ ਮਿਲ ਹੀ ਜਾਂਦਾ ਗਾ, ਬਰੀਕ ਤੋਂ ਬਰੀਕ ਚੀਜ਼ ਜਾਂ ਅਲੱਗ ਤੋਂ ਅਲੱਗ ਚੀਜ਼ਾਂ ਜਿਹੜੀਆਂ ਆਪਾਂ ਐਕਸਪਲੋਰ ਕੀਤੀਆਂ ਨੇ ਹਜੇ। ਪਾਰਕ ਦੇ ਵਿੱਚ ਆਹ ਵਾਲਾ ਰਸਤਾ ਜਾਂਦਾ ਗਾ ਇੱਧਰ ਦੀ ਉੱਪਰ ਜਾਣ ਲਈ, ਤੇ ਆਹ ਵਾਲਾ ਪੌੜੀਆਂ ਵਾਲਾ ਰਸਤਾ ਜਾਂਦਾ। ਤੇ ਇੱਧਰ ਬਾਥਰੂਮ ਵਗੈਰਾ ਬਣੇ ਹੋਏ ਨੇ, ਤੇ ਇੱਧਰ ਟੈਂਕੀ ਰੱਖੀ ਹੋਈ ਆ, ਤੇ ਉਹ ਸਾਹਮਣੇ ਕੰਟੀਨ ਆ। ਉਹ ਸਾਹਮਣੇ ਜਿਹੜੀ ਆ ਪਹਿਲੀ ਦਿਸਦੀ ਆ, ਇਹ ਕੰਟੀਨ ਆ। ਇੱਥੇ ਬੰਦਾ ਖਾਣ ਪੀਣ ਦਾ ਸਮਾਨ ਮਿਲ ਜਾਂਦਾ ਆਪਾਂ ਨੂੰ ਵਧੀਆ। ਤੇ ਇੱਧਰ ਵੀ ਸੋਹਣੀ ਲੋਕੇਸ਼ਨ ਬਣੀ ਹੋਈ ਆ। ਪਾਰਕ ਦੇ ਅੰਦਰ ਹੀ ਆਪਾਂ ਨੂੰ ਇੱਦਾਂ ਦੇ ਕੱਪੜੇ ਮਿਲ ਜਾਂਦੇ ਨੇ, ਜਿੰਨਾਂ ਕੁੜੀਆਂ ਨੇ ਮਤਲਬ ਜਿਹੜੀ ਫੋਟੋਆਂ ਵਗੈਰਾ ਕਰਾਉਂਦੀਆਂ ਨੇ, ਇੱਥੇ ਕੱਪੜੇ ਮਿਲ ਜਾਂਦੇ ਨੇ, ਕਿਉਂਕਿ ਉਹ ਕੰਟੀਨ ਦੇ ਅੰਦਰ ਹੀ ਪਏ ਨੇ। ਆਹ ਵਾਲਾ ਸਾਹਮਣੇ ਕੰਟੀਨ ਅੰਦਰ।
ਇੱਥੇ ਕੰਟੀਨ ਵਾਲੇ ਕੱਪੜੇ ਪਏ ਨੇ, ਮਿਲ ਜਾਂਦੇ। ਹਾਂਜੀ, ਆਹ ਵਾਲੇ ਸ਼ਾਲ ਵਗੈਰਾ। खाने में क्या क्या है जी? खाने में क्या क्या है? सिद्धू मोमोज, ओके। बस सैंडविच है, सैंडविच वगैरह। ਠੀਕ ਹੈ ਜੀ। ਇਹ ਵਰਲਡ ਹੈਰੀਟੇਜ ਸਾਈਟ ਦੇ ਅੰਦਰ ਆਉਂਦਾ tirthan valley। Tirthan valley ਦੇ ਵਿੱਚ ਕਾਫੀ ਜਗ੍ਹਾ ਨੇ ਜਿਹੜੀਆਂ ਦੇਖਣ ਵਾਲੀਆਂ ਨੇ। ਤੇ ਆਹ ਟਿਕਟ ਕਾਊਂਟਰ ਹੈਗਾ ਤੇ ਉੱਧਰ ਬਾਹਰ ਲਿਖ ਕੇ ਲਾਇਆ thank you visit again. ਪ੍ਰੀਤ ਨੂੰ ਖਵਾਏ ਨੇ ਅੱਜ ਸਿੱਧੂ, ਹਿਮਾਚਲੀ ਸਿੱਧੂ, ਇਹ ਇਹਨਾਂ ਦੀ ਜਿਹੜੀ ਖਾਸ ਡਿਸ਼ ਹੈਗੀ। ਤੇ ਇਹ ਖਾਧੇ ਆਪਾਂ ਉੱਥੇ ਨੇ ਜਿੱਥੇ ਆਪਾਂ ਕੰਟੀਨ ਦੇ ਅੰਦਰ ਬੈਠੇ ਸੀਗੇ, ਕੰਟੀਨ ਕੋਲੇ। ਤੇ ਇੱਥੇ ਚਾਹ ਪਾਣੀ ਪੀਤਾ ਕਿਉਂਕਿ ਸਵੇਰ ਦੀ ਭੁੱਖ ਲੱਗੀ ਹੋਈ ਸੀਗੀ, ਕਾਫੀ ਤੁਰੇ ਫਿਰਦੇ ਰਹੇ, ਜ਼ਿਆਦਾ ਕੋਈ ਰਸਤੇ 'ਚ ਖਾਧਾ ਨਹੀਂ ਕੁਛ, ਤਾਂ ਕਰਕੇ ਇੱਥੇ ਆਪਾਂ ਕੰਟੀਨ ਦੇ ਵਿੱਚ ਸਿੱਧੂ ਹੀ ਖਾਧੇ ਨੇ। ਕੰਟੀਨ ਦੇ ਵਿੱਚ ਆਂਟੀ ਨੇ ਨਾ ਅਸੀਂ ਪਲੇਟ ਦੇਖ ਕੇ ਲਿੱਤੀ ਸਿੱਧੂ ਦੀ, ਤੇ ਉਹਨੇ ਪ੍ਰੀਤ ਕਹਿੰਦਾ ਭੁੱਖ ਲੱਗੀ ਹੋਈ ਆ, ਆਂਟੀ ਨੇ ਇੱਕ ਪੈਸੇ ਇੱਕ ਪਲੇਟ ਦੇ ਲਿੱਤੇ ਨੇ ਤੇ ਖਵਾ ਤੇ ਸਾਨੂੰ ਦੋ ਪਲੇਟਾਂ। ਪ੍ਰੀਤ ਕਹਿੰਦਾ ਸਵਾਦ ਹੀ ਬਹੁਤ ਨੇ। ਆਂਟੀ ਕਹਿੰਦੀ ਤੁਸੀਂ ਖੁਸ਼ ਹੋ ਖਾਧਾ, ਕਹਿੰਦੀ ਇੱਕ ਪਲੇਟ ਹੋਰ ਲਓ ਫ੍ਰੀ 'ਚ। ਇੱਕ ਪਲੇਟ ਉਹਨਾਂ ਨੇ ਸਾਨੂੰ ਵੈਸੇ ਹੀ ਫ੍ਰੀ 'ਚ ਖਵਾਤੀ। ਆਹ ਵਾਲੀ ਆ ਉਹ ਨਦੀ ਜਿਹੜੀ tirthan ਗਲੇਸ਼ੀਅਰ ਤੋਂ ਆਉਂਦੀ ਹੈਗੀ। ਇੱਕ ਆਪਾਂ ਹੋਰ ਛੋਟਾ ਜਿਹਾ ਟਰਾਈ ਕਰਦੇ ਆ waterfall ਦਾ। ਤੇ ਪਾਰਕ ਤੋਂ ਆ ਕੇ ਆਪਾਂ ਨਾਲ ਹੀ ਕਿਲੋਮੀਟਰ ਦੇ ਨਾ ਇੱਕ waterfall ਹੈਗਾ, ਤੇ waterfall ਆਪਾਂ ਚੱਲਦੇ ਆ ਤੇ waterfall ਦਾ ਵਿਊ ਦੇਖਦੇ ਆ। ਇਹਨੂੰ ਕੀ ਕਹਿੰਦੇ ਨੇ, Chohie Waterfall ਸ਼ਾਇਦ, ਨਾਮ ਲੈਣ ਚ ਉੱਪਰ ਥੱਲੇ ਹੋ ਜੇ। CHHOEI OIE, Chohie waterfall। ਇੱਧਰ ਦੇ ਪੁਰਾਣੇ ਘਰ ਬਣੇ ਹੋਏ ਨੇ। ਆਹ ਪੱਥਰ ਜਿਹੇ ਰੱਖ ਕੇ ਇਸ ਲੋਟ ਬਣਾਇਆ ਹੋਇਆ ਵੀ ਜਦੋਂ ਮੀਂਹ ਕਣੀ ਆਵੇ ਤਾਂ ਪਾਣੀ ਥੱਲੇ ਡਿੱਗੇ ਨਾ। ਪਰ ਪੱਥਰ ਖੜਦੇ ਕਿਹੜੇ ਹਿਸਾਬ ਨਾਲ ਸੀਗੇ, ਬਾਲਾਂ ਤੇ ਰੱਖੇ ਹੋਏ ਨੇ। आधा घंटा अभी और आधा घंटा लगेगा।
क्या खाने को है कुछ?
खाने को बेटा लेके नहीं आए कुछ, खाना है कुछ? नीचे जाएंगे तब खिला देंगे, अभी तो लेके नहीं आएंगे। घर कौन सा आपका?
ये वाला।
अच्छा, आप अकेले ही बैठे हो? अकेले ही बैठे, नीचे नहीं जाऊंगा। अच्छी बात, अच्छी बात। यहीं पे रुकना, मैं आता हूँ वापस, ठीक है।
ਇੱਕ ਬੱਚਾ ਮਿਲਿਆ, ਉਹ ਕਹਿੰਦਾ ਵੀ ਭੁੱਖ ਲੱਗੀ ਪਈ ਆ, ਕੁਦਰਤੀ ਖਾਣ ਨੂੰ ਵੀ ਹੈ ਨਹੀਂ ਸੀ ਕੋਲੇ। ਉਹ ਕਹਿੰਦਾ, ਮੈਨੂੰ ਆਖਿਆ ਸੀ ਮੈਂ ਆਈਸਕ੍ਰੀਮ ਵਾਲਾ ਬੈਠਾ ਪਿੱਛੇ, ਆਈਸਕ੍ਰੀਮ ਖਾ ਲਾ। ਉਹ ਕਹਿੰਦਾ ਮੈਂ ਨੀਚੇ ਨਹੀਂ ਆਉਂਦਾ। ਤੇ ਵਾਪਸੀ ਟਾਈਮ ਮਿਲਦਾ ਵਿਚਾਰੇ ਨੂੰ। ਪ੍ਰੀਤ ਲੈ ਕੇ ਵੀ ਆਇਆ ਖਾਣ ਨੂੰ ਨਾ ਕੁਛ ਆਪਾਂ ਨਹੀਂ ਅੱਗੇ ਖਾਣ ਨੂੰ ਹੁੰਦਾ ਜੇਬ 'ਚ ਕੁਛ।
ਹੋਰ ਯਾਰ, ਲੈ ਕੇ ਆਉਂਦੇ ਆ ਇੱਥੇ।
ਪ੍ਰੀਤ ਕਹਿੰਦਾ ਕੱਲ੍ਹ ਦੀ ਤੁਰੀ ਜਾਂਦੇ ਆ ਤੇ ਟਰੈਕਿੰਗ ਕਰੀ ਜਾਂਦੇ ਆ। ਪ੍ਰੀਤ ਕਹਿੰਦਾ ਸਾਡਾ ਜਲੂਸ ਕੱਢਤਾ ਮੇਰਾ ਤਾਂ।
ਹੋਰ ਯਾਰ।
ਤੇ ਕੱਪੜੇ ਵੀ ਐਂ ਲਾ ਲਓ ਵੀ ਕਾਰਗੋ ਲੈ ਕੇ ਆਏ ਸੀ, 2-2.5 ਇੰਚ ਦਾ ਫਰਕ ਪੈ ਗਿਆ, ਉਹ ਵੀ ਢਿੱਲੀ ਹੋ ਗਈ ਇੰਨੀ, ਕਿਉਂਕਿ ਖਾਣ ਪੀਣ ਨੂੰ ਉਹਨਾਂ ਹੈ ਨਹੀਂ ਗਾ, ਮਤਲਬ ਜ਼ਿਆਦਾ ਹੈਵੀ ਚੀਜ਼ਾਂ ਖਾਂਦੇ ਨਹੀਂਗੇ, ਹਲਕਾ ਫੁਲਕਾ ਜਿਹਾ ਖਾ ਰਹੇ ਹੈਗੇ ਤੇ ਬਸ ਟਰੈਕਿੰਗ ਹੀ ਕਰ ਰਹੇ ਹੈਗੇ।
ਹੋਰ।
ਤੇ ਬਸ ਇਹ ਅੱਜ ਪ੍ਰੀਤ ਲਾਸਟ ਹੀ ਆ, ਉਹਦੇ ਬਾਅਦ ਆਪਾਂ ਵਾਪਸ ਚੱਲਾਂਗੇ।
ਠੀਕ ਆ।
ਠੀਕ ਆ।
वाटर जा रही है आप।
Waterfall कितनी दूर है यहाँ से?
गाइड चाहिए?
हैं?
गाइड गाइड
गाइड क्या करना है?
गाइड आप ब्लॉग बनाते।
ब्लॉग बना रहे हैं। ਜਿਹੜਾ Chohie Waterfall ਹੈ ਨਾ, ਉਹ ਸਾਹਮਣੇ ਆਪਣੇ ਆ ਗਿਆ waterfall. ਮੈਨੂੰ ਐਂ ਲੱਗਦਾ ਵੀ jibhi waterfall ਨੂੰ ਇਹ waterfall ਵਧੀਆ ਹੈਗਾ, ਕਿਉਂਕਿ ਇੱਥੇ ਤੱਕ ਠੰਡੀ ਠੰਡੀ ਹਵਾ ਆ ਰਹੀ ਹੈ ਪੂਰੀ। ਉਹਦਾ ਪਾਣੀ ਥੋੜ੍ਹਾ ਜਿਹਾ ਘੱਟ ਡਿੱਗਦਾ ਗਾ, ਮਤਲਬ ਇਹਦਾ ਪਾਣੀ ਤਾਂ ਦੂਰੋਂ ਹੀ ਪਤਾ ਚੱਲੀ ਜਾਂਦਾ। ਤਾਂ ਵਿਊ ਵੀ ਬਹੁਤ ਸੋਹਣਾ ਗਾ। ਇਹ ਆ ਆ ਜਾ ਵੀ ਆ ਜਾ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ। ਇੰਨਾ ਸੋਹਣਾ ਵਿਊ। ਜਿਹੜੀ ਪਾਣੀ ਦੀ ਬੂੰਦ ਆ ਨਾ, ਇੱਥੇ ਤੱਕ ਆ ਰਹੀ ਹੈਗੀ, ਕਾਫੀ ਦੂਰ ਆ ਹਜੇ ਦੇਖ ਲਓ, ਮਤਲਬ waterfall, ਪਰ ਬੂੰਦਾਂ ਇੱਥੇ ਤੱਕ ਆ ਰਹੀ ਹੈ ਪਾਣੀ ਦੀਆਂ। ਘੈਂਟ ਆ ਮਾਹੌਲ, ਇੱਕ ਨੰਬਰ ਆ ਮਾਹੌਲ ਇੱਥੇ ਵੀ। ਆਹਾ ਹਾ ਹਾ ਹਾ, ਕਿਆ ਬਾਤ ਹੈ। ਪੂਰਾ ਜ਼ਬਰਦਸਤ ਮਾਹੌਲ ਇੱਥੇ, ਪੂਰਾ ਜ਼ਬਰਦਸਤ। ਠੰਡਾ ਠੰਡਾ ਪਾਣੀ ਆ ਤੇ ਉੱਪਰੋਂ ਜਦੋਂ ਪਾਣੀ ਡਿੱਗਦਾ ਤੇ ਥੋੜ੍ਹੇ ਥੋੜ੍ਹੇ ਛਿੱਟੇ ਪੈਂਦੇ ਨੇ ਮੂੰਹ ਤੇ, ਆਨੰਦ ਹੀ ਆਉਂਦਾ ਗਾ। ਆਨੰਦ ਮੰਗਲ ਹੋਇਆ ਪਿਆ ਕੰਮ ਪੂਰਾ। ਅੱਧਾ ਘੰਟੇ ਦੀ ਟਰੈਕਿੰਗ ਕਰਨ ਤੋਂ ਬਾਅਦ ਜਦੋਂ ਆਪਾਂ ਇੱਥੇ ਪਹੁੰਚੇ ਤਾਂ ਸਾਰੀ ਥਕਾਵਟ ਲਹਿ ਗਈ, ਕਿਉਂਕਿ ਠੰਡਾ ਠੰਡਾ ਪਾਣੀ ਹੈ।
ਆਹੋ।
ਜਦੋਂ ਪੈਰ ਥੱਲੇ ਲੱਗਦੇ ਆ ਪਾਣੀ 'ਚ, ਪ੍ਰੀਤ ਕਹਿੰਦਾ ਮੈਂ ਤਾਂ ਪੈਰ ਡੁਬਾਉਣੇ ਨੇ, ਜ਼ਿਆਦਾ ਦੂਰ ਨਾ ਜਾਈਂ, ਠੀਕ ਆ, ਪਾਣੀ ਦਾ ਵਹਾਅ ਬਹੁਤ ਤੇਜ਼ ਆ, ਤਾਂ ਕਰਕੇ ਆ ਵੀ ਥਕਾਵਟ ਪੂਰੀ ਲਹਿ ਜਾਂਦੀ ਉੱਥੋਂ।
ਆਹਾ ਹਾ ਹਾ। ਉਹ ਅੱਛਾ, ਠੀਕ ਹੈ।
ਤੇ waterfall ਥੋੜ੍ਹਾ ਉੱਚਾ ਹੈਗਾ jibhi waterfall ਨਾਲੋਂ, ਤੇ ਪੂਰਾ ਘੈਂਟ ਮਾਹੌਲ ਹੈ, ਇੱਕ ਨੰਬਰ ਮਾਹੌਲ ਆ। ਵੀ ਪਾਣੀ ਉਹ ਤੱਕ ਦੇਖ ਲਈ ਵੀ ਆਪਾਂ ਐਡੀ ਦੂਰ ਤੱਕ, ਕਾਫੀ ਮੀਟਰ ਤੱਕ ਪਾਣੀ ਦੀ ਹੋ ਜਾਂਦੀ, ਬੁਛਾੜ ਜਾਂਦੀ ਹੈਗੀ।
25 ਕੁ ਮਿੰਟ ਦਾ ਟਰੈਕ ਹੁੰਦਾ ਗਾ Chohie Waterfall ਦਾ, ਤੇ 25 ਕੁ ਮਿੰਟ ਦਾ ਟਰੈਕ ਕਰਨ ਤੋਂ ਬਾਅਦ ਆਪਾਂ ਜਦੋਂ ਆਪਾਂ ਇੱਥੇ ਪਹੁੰਚਦੇ ਹਾਂ ਤਾਂ ਮਾਹੌਲ ਇੱਕ ਨੰਬਰ ਹੁੰਦਾ, ਆਨੰਦ ਮੰਗਲੀ ਹੋ ਜਾਂਦਾ ਮਾਹੌਲ, ਕਿਉਂਕਿ ਸਾਰੀ ਥਕਾਵਟ ਲਾਹੁੰਦਾ ਇਹ। ਤੇ ਟਰੈਵਲਰ ਘੱਟ ਨੇ ਇੱਥੇ, ਪਹਿਲਾਂ ਆਏ ਸੀਗੇ ਥੋੜ੍ਹੇ ਜਿਹੇ ਤੇ ਉਹ ਫੋਟੋਗ੍ਰਾਫੀ ਕਰਕੇ ਵਗੈਰਾ ਬਸ ਉਹ ਵੀ ਵਾਪਸ ਚੱਲੇ ਨੇ। ਤੇ ਪੂਰਾ ਇੱਕ ਨੰਬਰ ਮਾਹੌਲ ਆ। ਥੋੜ੍ਹਾ ਟਾਈਮ ਆਪਾਂ ਇੱਥੇ ਸਪੈਂਡ ਕਰਾਂਗੇ ਤੇ ਸਪੈਂਡ ਕਰਨ ਤੋਂ ਬਾਅਦ ਫਿਰ ਆਪਾਂ ਵਾਪਸ ਚੱਲਾਂਗੇ, ਕਿਉਂਕਿ ਥੋੜ੍ਹਾ ਕਿਤੇ ਉੱਪਰ ਕੇ ਥੱਲੇ ਇੱਦਾਂ ਦਾ ਰਾਹ ਗਾ। ਤੇ ਮੋਟਰਸਾਈਕਲ ਆਪਣਾ ਥੱਲੇ ਖੜ੍ਹਾ ਹੋਇਆ ਹੈਗਾ। ਤੇ ਮਤਲਬ ਆਪਾਂ ਜੇ ਗੱਲ ਕਰੀਏ ਵੀ 2.5 ਕਿਲੋਮੀਟਰ ਦਾ ਹੈਗਾ ਗਾ ਗੇੜ, 2.5 ਕਿਲੋਮੀਟਰ ਆਪਾਂ ਨੂੰ ਟਰੈਕਿੰਗ ਕਰਕੇ ਆਉਣੀ ਪੈਂਦੀ ਆ ਤੇ ਫਿਰ ਆਪਾਂ ਨੂੰ ਇੱਥੇ ਆ ਕੇ sukoon ਮਿਲਦਾ ਗਾ। ਘੈਂਟ ਮਾਹੌਲ ਇੱਕ ਨੰਬਰ, ਜ਼ਰੂਰ ਆਇਓ। ਤੇ ਜਿਹੜੇ ਵੀ jibhi ਦਾ ਪਲਾਨ ਬਣਾਉਂਦੇ ਨੇ ਤਾਂ ਬੰਜਰ ਤੋਂ ਆਪਾਂ ਇੱਧਰ ਵਾਲੀ ਸਾਈਡ ਆਉਂਦਾ ਗਾ ਰਸਤਾ ਇਹ, ਬੰਜਰ ਤੋਂ ਸਾਈਡ 'ਤੇ ਲੋਕੇਸ਼ਨ ਲਾ ਕੇ ਆ ਸਕਦੇ ਹੋ, ਪੁੱਛ ਕੇ ਆ ਸਕਦੇ ਹੋ। ਤੇ ਘੈਂਟ ਮਾਹੌਲ ਹੈਗਾ, ਇੱਕ ਨੰਬਰ ਮਾਹੌਲ ਆ। ਉੱਪਰ ਨੀਚੇ ਨਾ ਕਰਿਆ ਕਰਨ। ਉਹ ਸਾਹਮਣੇ ਜਿਹੜੇ ਪਹਾੜੀਆਂ 'ਤੇ ਜਾਲੀਆਂ ਲੱਗੀਆਂ ਹੋਈਆਂ ਨੇ, ਉਹ ਆਪਾਂ ਨੂੰ ਦੇਖਣ ਨੂੰ ਐਂ ਲੱਗਦਾ ਵੀ ਸੇਬਾਂ ਦੇ ਦਰਖਤ ਹੋਣਗੇ, ਪਰ ਉਹ ਅਸਲ 'ਚ ਜਾਪਾਨੀ ਫਲ ਨੇ। ਇਹਨਾਂ ਜੋ ਲੋਕਲ ਬੰਦਿਆਂ ਨਾਲ ਆਪਾਂ ਗੱਲਬਾਤ ਕਰਦੇ ਹੋਵਾਂਗੇ, ਜਾਪਾਨੀ ਫਲ ਹੁੰਦੇ ਆ ਤੇ ਅੱਜ ਕੱਲ੍ਹ ਦੇ ਹੀ ਸੀਜ਼ਨ 'ਚ ਆਉਂਦੇ ਨੇ ਇਹ।
ਨਹੀਂ ਜਾਣਾ।
Chohie Waterfall ਦਾ ਰਸਤਾ ਜਿਹੜਾ ਹੈਗਾ ਉਹ ਜਿਹੜਾ ਆਪਣਾ ਹਿਮਾਲਯਨ ਪਾਰਕ ਆ ਉੱਧਰ ਵੀ ਹੋ ਕੇ ਆਉਂਦਾ ਗਾ ਤੇ ਰੋਡ ਉੱਤਰ ਵੀ ਆਉਂਦਾ ਗਾ। ਜਿਹੜਾ ਰੋਡ ਵਾਲਾ ਰਸਤਾ ਗਾ ਉਧਰ ਦੀ ਮਤਲਬ ਬਾਈਕ ਪਾਰਕਿੰਗ 'ਚ ਲੱਗ ਜਾਂਦੀ ਆ ਤੇ ਰਸਤਾ ਛੋਟਾ ਗਾ। ਜੇ ਪਾਰਕਿੰਗ ਵਿੱਚ ਆਪਣਾ ਜਿਹੜਾ nationalpark ਉਹਦੇ ਅੰਦਰ ਦੀ ਆਈਏ ਆਪਾਂ ਤਾਂ ਉਹ ਰਸਤਾ ਥੋੜ੍ਹਾ ਲੰਬਾ ਹੁੰਦਾ ਗਾ। ਤੇ ਬਸ ਇਹੀ ਫਰਕ ਆ, ਬਸ ਐਵੇਂ ਪਾਰਕਿੰਗ ਪੇਡ ਆ ਇੱਥੇ ਤਾਂ ਕਰਕੇ। ਤੇ ਬਾਕੀ ਆਪਾਂ ਇੱਥੇ ਵਿਊ ਦੇਖ ਕੇ ਹੁਣ ਆਪਾਂ ਵਾਪਸ ਚੱਲੇ ਹਾਂ। ਅੱਗੇ ਦਾ ਪਲਾਨ ਬਣਾਉਂਦੇ ਹਾਂ ਵੀ ਕੀ ਕਰਨਾ, ਕਿੱਥੇ ਸਟੇ ਕਰਨਾ ਅੱਜ ਆਪਾਂ, ਤੇ ਚੱਲਦੇ ਹਾਂ ਅੱਗੇ ਹੁਣ ਆਪਾਂ। ਜਿਹੜਾ Chohie Waterfall ਆ ਇਹ ਅਸਲ ਦੇ ਵਿੱਚ ਵੈਸੇ ਤਾਂ 24 ਘੰਟੇ ਖੁੱਲ੍ਹਾ ਰਹਿੰਦਾ ਗਾ, ਪਰ ਜੇ ਆਪਾਂ ਟਾਈਮ ਦੇ ਨਾਲ ਆ ਜਾਈਏ ਤਾਂ ਵਧੀਆ ਗਾ, ਕਿਉਂਕਿ ਫਿਰ ਜ਼ਿਆਦਾ ਹਨੇਰਾ ਹੋ ਜਾਂਦਾ, ਵਾਪਸ ਨਹੀਂ ਮੁੜਿਆ ਜਾਂਦਾ। ਇੱਥੇ ਰਹਿਣ ਰੂਹਣ ਦਾ ਕੋਈ ਪ੍ਰਬੰਧ ਨਹੀਂ ਹੈਗਾ, ਇਹ ਨਹੀਂ ਹੈਗਾ ਵੀ ਇੱਥੇ ਆਪਾਂ ਕੈਂਪਿੰਗ ਵਗੈਰਾ ਕਰ ਲਾਂਗੇ। ਤਾਂ ਇੱਕ ਦੋ ਸਟਾਲਾਂ ਹੈਗੀਆਂ ਉੱਥੇ, ਮੈਗੀ ਵਗੈਰਾ ਚਾਹ ਵਗੈਰਾ ਮਿਲ ਜਾਂਦੀ ਆ। ਤੇ ਟਰਾਈ ਕਰੋ ਵੀ ਆਪਾਂ ਜਲਦੀ ਮਾਰਨਿੰਗ ਦੇ ਟਾਈਮ ਜਾਂ ਸ਼ਾਮ ਤੋਂ 5 ਵਜੇ ਤੋਂ ਪਹਿਲਾਂ ਪਹਿਲਾਂ ਆਉਣ ਦੀ, ਕਿਉਂਕਿ ਅੱਧੇ ਘੰਟੇ ਦਾ ਟਰੈਕ ਹੈਗਾ ਗਾ ਤੇ ਵਾਪਸ ਫਿਰ ਮੁੜਨਾ ਵੀ ਹੁੰਦਾ ਬੰਦੇ ਨੇ, ਤਾਂ ਕਰਕੇ ਦਿਨ ਛਿਪਣ ਤੋਂ ਪਹਿਲਾਂ ਪਹਿਲਾਂ ਹੀ ਵਾਪਸ ਹੋ ਜਾਓ।
ਇਸ ਟਾਈਮ ਹੋ ਗਿਆ 6:50 ਦਾ ਟਾਈਮ ਤੇ ਹਨੇਰਾ ਕਾਫੀ ਹੋ ਚੁੱਕਿਆ। ਤੇ ਜਦੋਂ ਆਪਾਂ ਇੱਧਰੋਂ ਆਉਣੇ ਮੰਡੀ ਵਾਲੀ ਸਾਈਡ ਤੇ ਆਪਣੀ ਸੁਰੰਗ ਹੁੰਦੀ ਇੱਕ, ਅਸਲ 'ਚ 14 ਨੰਬਰ ਸੁਰੰਗ ਆ, ਪਰ ਜੇ ਆਪਾਂ ਉੱਧਰੋਂ ਕੀਰਤਪੁਰ ਸਾਹਿਬ ਤੋਂ ਦੇਖੀਏ ਤਾਂ ਇਹ ਨੌਵੀਂ ਸੁਰੰਗ ਹੁੰਦੀ ਆ। ਤੇ ਜਦੋਂ ਇਹ ਨੌਵੀਂ ਸੁਰੰਗ ਇਹ ਜਾਂਦੀ ਹੈ ਕੁੱਲੂ ਨੂੰ ਰਾਹ, ਤੇ ਜਿਹੜਾ jibhi ਨੂੰ ਰਸਤਾ ਆਉਂਦਾ ਉਹ ਇੱਧਰੋਂ ਸਾਈਡ ਜਾਂਦਾ, ਆਹ ਵਾਲਾ ਸਿੱਧਾ ਰਸਤਾ। ਇੱਥੇ ਬੋਰਡ ਵੀ ਲੱਗਿਆ ਹੋਇਆ ਹੈਗਾ ਵੀ jibhi ਨੂੰ ਰਸਤਾ ਕਿਹੜਾ ਜਾਂਦਾ ਹੈਗਾ, ਇੱਥੇ ਲਿਖਿਆ ਹੋਇਆ ਹੈਗਾ। ਤੇ ਇੱਥੋਂ ਹੈਗਾ ਗਾ ਮਤਲਬ tirthan valley 32 ਕਿਲੋਮੀਟਰ, ਤੇ ਅੱਗੇ ਕਾਫੀ ਵਾਟ ਹੈਗੀ। ਇਹ ਵਾਲਾ ਰਸਤਾ ਹੈਗਾ ਜਿਹੜਾ ਕੁੱਲੂ ਮਨਾਲੀ ਨੂੰ ਜਾਂਦਾ ਹੈਗਾ। ਵੈਸੇ ਇਹ ਲਾਸਟ ਸੁਰੰਗ ਹੁੰਦੀ, ਇਹ ਤੋਂ ਬਾਅਦ ਕੋਈ ਸੁਰੰਗ ਨਹੀਂ ਆਉਂਦੀ। ਇਹ ਸਿੱਧਾ ਰਸਤਾ ਮਨਾਲੀ ਨੂੰ ਜਾਂਦਾ, ਕੁੱਲੂ ਮਨਾਲੀ ਨੂੰ। ਜਿਹੜੇ ਮੇਰੇ ਵੀਰ ਨਵੇਂ ਨੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਥੱਲੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਅੱਜ ਦਾ ਬਲੌਗ ਆਪਾਂ ਇੱਥੇ ਕਰਦੇ ਖਤਮ, ਤੇ ਨਵੇਂ ਨਵੇਂ ਬਲੌਗ ਆਪਾਂ ਲੈ ਕੇ ਆਵਾਂਗੇ। ਤੇ ਵੀਡੀਓ ਦੇਖਣ ਲਈ ਧੰਨਵਾਦ।